ਇੱਕ ਤਾਂ ਹੁੰਦਾ ਨਾ ਬੰਦਾ ਹੁੰਦਾ ਵੀ ਲਾਲਚ ਕਰਨਾ ਵੀ ਮੈਂ ਪੈਸਾ ਹੀ ਇਕੱਠਾ ਕਰਨਾ ਹੈ, ਉਹ ਨਹੀਂ ਕੰਮ ਹੈਗਾ, ਨਾਲ ਸੇਵਾ ਵੀ ਹੋਏਗੀ।
ਹਾਂ।
ਔਰ ਮੈਂ ਹੁਣ ਸ਼ੁਰੂ ਕਰਨ ਲੱਗਾ ਨਾਲ ਜਿਹੜਾ ਬੱਚਾ ਦਸ ਸਾਲ ਤੋਂ ਥੱਲੇ ਹੈਗਾ, ਉਹ ਆ ਕੇ ਮੈਨੂੰ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣਾਊਗਾ, ਉਹਨੂੰ ਚਾਹੇ ਬ- ਬੜਾ ਪਾਵ ਖਾਵੇ, ਚਾਹੇ ਇੱਕ ਸਪਰਿੰਗ ਰੋਲ ਖਾਵੇ, ਚਾਹੇ ਆਲੂ ਟਵਿਸਟਰ ਖਾਵੇ, ਚਾਹੇ ਮੋਮੋਸ ਖਾਵੇ ਹਾਫ ਪਲੇਟ, ਉਹਨੂੰ ਫ੍ਰੀ ਦਊਂਗਾ ਜੀ।
ਅੱਛਾ। ਹਾਂ। ਅੱਛਾ। ਅੱਛਾ, ਭਾਵੇਂ ਕੋਈ ਵੀ ਹੈ।
ਕੋਈ ਵੀ ਬੱਚਾ ਹਿੰਦੂ ਆ, ਸਿੱਖ ਆ, ਕੋਈ ਵੀ ਆ, ਉਹ ਆ ਕੇ ਮੈਨੂੰ ਆਪਣੇ ਧਰਮ ਦੀਆਂ ਜੀ ਪੰਜ ਪੌੜੀਆਂ ਸੁਣਾ ਦੇਵੇ। ਜੇ ਹਿੰਦੂ ਆ ਤਾਂ ਉਹ ਆਪਣੇ ਧਰਮ ਦੀਆਂ ਸੁਣਾ ਦੇਵੇ, ਸਿੱਖ ਆ ਤਾਂ ਉਹ ਜਪਜੀ ਸਾਹਿਬ ਦੀਆਂ ਸੁਣਾ ਦੇਵੇ, ਜੇ ਕੋਈ ਮੁਸਲਮਾਨ ਆ ਤਾਂ ਕੁਰਾਨ ਦੇ ਵਿੱਚੋਂ ਮੈਨੂੰ ਚਾਰ ਸ਼ਬਦ ਸੁਣਾ ਦੇਵੇ।
ਆਏ ਹਾਏ ਹਾਏ, ਆਹ ਦੇਖੋ ਜੀ।
ਹਰ ਬੰਦੇ ਨੂੰ ਮੈਂ ਫ੍ਰੀ, ਬੱਚੇ ਨੂੰ ਦਸ ਸਾਲ ਤੱਕ ਦੇ ਬੱਚੇ ਨੂੰ ਫ੍ਰੀ ਦਊਂਗਾ ਜੀ।
ਤੇਜਾ ਸਿੰਘ ਜੀ, ਸਲਾਮ ਹੈ, ਸਲੂਟ ਹੈ ਤੁਹਾਡੀ ਸੋਚ ਨੂੰ। ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ। ਇਸ ਵੇਲੇ ਲੋਕੇਸ਼ਨ ਜਿਹੜੀ ਹੈ ਨਾ ਜੀ, ਉਹ ਹੈ ਬਾਂਸਾਂ ਵਾਲੀ ਚੁੰਗੀ ਮੋੜ, ਖਰੜ। ਸਰਦਾਰ ਜੀ ਮੇਰੇ ਸਾਹਮਣੇ ਨੇ ਔਰ ਇਹਨਾਂ ਨੇ ਲਾਇਆ ਹੋਇਆ ਲਿਖ ਕੇ ਵੜਾ ਪਾਓ। ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ?
ਤੇਜਾ ਸਿੰਘ ਜੀ।
ਤੇਜਾ ਸਿੰਘ ਜੀ। ਮਜ਼ਾ ਆ ਜਾਂਦਾ ਸਰੋਤਿਓ ਜਦੋਂ ਕੋਈ ਆਪਣਾ ਪੰਜਾਬੀ ਭਰਾ ਔਰ ਡਟੇ ਹੋਏ ਨੇ ਵੜਾ ਪਾਓ। ਸਾਡਾ ਸਭ ਦਾ ਫਰਜ਼ ਬਣਦਾ ਹੈ ਵੀ ਆਪਣੇ ਪੰਜਾਬ ਦੇ ਜਿਹੜੇ ਬੰਦੇ ਨੇ ਔਰ ਜਿਹੜੇ ਕੰਮ ਕਰ ਰਹੇ ਨੇ, ਇਹਨਾਂ ਨੂੰ ਪ੍ਰਮੋਟ ਕਰੀਏ। ਦੇਖੋ, ਪ੍ਰਵਾਸੀ ਵੀ ਬਹੁਤ ਹੈਗੇ ਨੇ ਪੰਜਾਬ ਦੇ ਵਿੱਚ ਕੰਮ ਕਰ ਰਹੇ, ਪਰੰਤੂ ਉਦੋਂ ਜ਼ਿਆਦਾ ਅੱਛਾ ਲੱਗਦਾ ਹੈ ਜਦੋਂ ਕੋਈ ਪੰਜਾਬੀ ਵੀਰ ਕਰ ਰਿਹਾ ਹੁੰਦਾ ਹੈ। ਵੜਾ ਪਾਓ ਬਣ ਰਿਹਾ ਜੀ, ਆਹ ਦੇਖੋ ਬਣਾ ਰਹੇ ਨੇ। ਸਰਦਾਰ ਜੀ, ਕੀ ਕੁਛ ਪਾਇਆ ਇਹਦੇ ਵਿੱਚ?
ਇਹਦੇ ਵਿੱਚ ਆਪਾਂ ਵੜਾ ਹੈਗਾ ਜੀ, ਫਿਰ ਆਹ ਬੂੰਦੀ ਸਪੈਸ਼ਲ ਆਪਣੀ ਬਣਾਈ ਆ, ਇਹ ਹਰੀ ਮਿਰਚ ਆਪਣੀ ਚਟਨੀ ਬਣਾਈ ਹਰੀ ਮਿਰਚ ਦੀ।
ਅੱਛਾ, ਇਹ ਬੂੰ ਬੂੰਦੀ ਬੂੰਦੀ 'ਚ ਕੀ ਪਾਇਆ?
ਬੂੰਦੀ ਬੇਸਣ ਦੀ, ਪਿਓਰ ਬੇਸਣ ਦੀ ਬੂੰਦੀ ਆ।
ਪਿਓਰ ਬੇਸਣ ਦੀ ਬੂੰਦੀ ਹੈ।
ਹਾਂਜੀ, ਔਰ ਨਾਲ ਹਰੀ ਮਿਰਚ ਉਹਦੀ ਚਟਨੀ ਆ। ਇਹ ਆਲੂ ਪਿਓਰ ਆਲੂ ਮੈਸ਼ ਕਰਕੇ, ਇਹਦੇ 'ਚ ਕੋਈ ਆਰਾਰੋਟ ਜਾਂ ਕੋਈ ਮੈਦਾ ਨਹੀਂ ਪਾਉਂਦਾ ਮੈਂ।
ਅੱਛਾ,
ਹਾਂ, ਇਹਦੇ 'ਚ ਖਾਲਸ ਆਲੂ ਆ ਇਹਦੇ 'ਚ। ਉਹਦੇ ਉਹਦੀ ਟਿੱਕੀ ਬਣਾਉਣਾ, ਫਿਰ ਬੇਸਣ ਦੇ ਵਿੱਚ ਪਾ ਕੇ ਇਹਨੂੰ ਮੋਟਾ ਬੇਸਣ ਕਰਕੇ ਉਹ 'ਚ ਪਾ ਕੇ ਫਰਾਈ ਕਰਦਾ ਔਰ ਇੱਥੇ ਲਿਆ ਕੇ ਕ੍ਰਿਸਪੀ ਕਰਕੇ ਫਿਰ ਇਹਦੇ ਵਿੱਚ ਲਾ ਕੇ ਨਾਲ ਆਹ ਦਈ ਦੀ ਆਪਾਂ। ਔਰ ਇਹਦੇ ਨਾਲ ਫਿਰ ਆਪਾਂ ਚਟਨੀ ਲਾਈ ਦੀ ਆ ਜੀ, ਆਹ ਹਰੀ ਵਾਲੀ ਚਟਨੀ ਆਪਣੀ ਬਣਾਉਂਦੇ ਆ ਜੀ।
ਚਟਨੀ ਵੀ ਆਪਣੀ ਬਣਾਉਂਦੇ ਹੋ?
ਆਹ ਦੇਖੋ ਜੀ, ਆਹ ਚਟਨੀ ਆਪਣੀ ਆ ਜੀ।
ਅੱਛਾ।
ਫਿਰ ਨਾਲ ਇਹਦੇ ਆਹ ਹਰੀ ਮਿਰਚ ਫਰਾਈ ਕਰਕੇ ਦੇਈ ਦੀ ਆ, ਇਹ ਆਪ ਹੁਣੇ ਕਰਕੇ ਦਿੰਦੇ ਆ ਜੀ।
ਅੱਛਾ ਜੀ, ਵਾਹ ਜੀ ਵਾਹ।
ਫਿਰ ਆਹ ਪਾਓ ਲਾ ਕੇ ਦਿੰਦੇ ਆ।
ਇਹ ਆਈਡੀਆ ਵੜਾ ਪਾਓ ਦਾ ਕੀ ਹੈ? ਪੰਜਾਬੀ ਬੰਦਾ ਤੇ ਮੈਂ ਉਹ ਤਾਂ ਵੇਖਿਆ ਵੀ ਕਈ ਵਾਰੀ ਕਹਿੰਦਾ ਵੀ ਕੜੀ ਚੌਲ ਲਾ ਲੈਂਦੇ ਆ ਜਾਂ ਕੁਛ ਲਾ ਲੈਂਦੇ ਆ ਤੁਸੀਂ।
ਐਕਚੁਅਲੀ ਕੀ ਹੈਗਾ, ਠੀਕ ਹੈ ਜੀ, ਚਿਕਨ ਲਾ ਲਿਆ, ਮੱਛੀ ਲਾ ਲਿਆ, ਮੈਂ ਹੈਗਾ ਅੰਮ੍ਰਿਤਧਾਰੀ, ਠੀਕ ਹੈ ਜੀ, ਆਪਾਂ ਸ੍ਰੀ ਸਾਹਿਬ ਪਾਈ ਆ, ਅੰਮ੍ਰਿਤਧਾਰੀ ਆ, ਇਸ ਕਰਕੇ ਸ਼ੁੱਧ ਸ਼ਾਕਾਹਾਰੀ ਭੋਜਨ ਔਰ ਸਰ੍ਹੋਂ ਦਾ ਤੇਲ ਬਣਾਉਣਾ ਵਾ।
ਅੱਛਾ। ਆਏ ਹਾਏ ਹਾਏ, ਮਜ਼ਾ ਆ ਗਿਆ ਜੀ, ਮਜ਼ਾ ਆ ਗਿਆ। ਓ ਵਾਹ ਜੀ।
ਇਹ ਸਰ੍ਹੋਂ ਦਾ ਤੇਲ ਆ ਜੀ,
ਅੱਛਾ, ਇਹ ਜਿਹੜਾ ਪਾਇਆ ਤੁਸੀਂ ਵਿੱਚ ਸਰੋਂ ਦਾ ਤੇਲ ਹੈ?
ਇਹ ਸਰ੍ਹੋਂ ਦਾ ਤੇਲ ਆ, ਰਿਫਾਈਨਡ ਨਹੀਂ ਯੂਜ਼ ਕਰਦਾ, ਠੀਕ ਹੈ ਜੀ।
ਵਾਹ ਜੀ ਵਾਹ। ਇਹ ਤੁਹਾਡੇ ਕਸਟਮਰ ਨੇ ਆਲੇ ਦੁਆਲੇ ਸਾਰੇ ਖੜੇ।
ਇਹ ਸਾਰੇ ਕਸਟਮਰ ਆ ਜੀ, ਮਾੜਾ ਮੋਟਾ ਕਰਦੇ ਹੈਗੇ ਆਪਾਂ ਨੂੰ।
ਹਾਂਜੀ, ਕੀ ਹਾਲ ਚਾਲ ਹੈ ਸਰ? ਤੁਸੀਂ ਇਹਨਾਂ ਕੋਲ ਆਉਂਦੇ ਹੋ ਸਰਦਾਰ ਜੀ ਕੋਲ ਖਾਣ ਵੜਾ ਪਾਓ?
ਹਾਂਜੀ, ਮੈਂ ਤੇ ਅੰਬਾਲੇ ਤੋਂ ਆਇਆ ਜੀ ਅੱਜ।
ਹੈਂ? ਅੱਜ ਅੰਬਾਲੇ ਤੋਂ ਆਏ ਤੇ ਤੁਹਾਡਾ ਇੱਥੇ ਕਿੱਦਾਂ ਸਬੱਬ ਬਣ ਗਿਆ?
ਆਪਾਂ ਗੱਡੀ ਲੈਣ ਆਏ ਸੀ ਇੱਥੇ।
ਅੱਛਾ।
ਗੱਡੀ ਖੜੀ ਸੀ ਖੜੇ।
ਅੱਛਾ, ਤੁਸੀਂ ਵੇਖਿਆ
ਪਹਿਲੀ ਵਾਰੀ ਟੇਸਟ ਕੀਤਾ ਮੈਂ, ਬਹੁਤ ਵਧੀਆ ਬਣਾਇਆ ਬਾਬਾ ਜੀ ਨੇ।
ਬਹੁਤ ਵਧੀਆ ਬਣਾਇਆ।
ਹਾਂਜੀ ਹਾਂਜੀ।
ਆ ਦੇਖੋ ਜੀ, ਅੰਬਾਲੇ ਤੋਂ ਆਏ ਨੇ। ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਰੋਬੀ ਹੈ।
ਰੋਬੀ ਜੀ ਆਏ ਨੇ ਜੀ ਅੰਬਾਲੇ ਤੋਂ ਔਰ ਕਹਿ ਰਹੇ ਨੇ ਟੇਸਟ ਬਹੁਤ ਵਧੀਆ ਹੈ।
ਬਹੁਤ ਵਧੀਆ, ਮੈਂ ਫਸਟ ਟਾਈਮ ਆਇਆ, ਅੱਛਾ ਲੱਗਿਆ ਮੈਨੂੰ।
ਅੱਛਾ, ਫਸਟ ਟਾਈਮ ਆਏ ਹੋ, ਤੁਹਾਨੂੰ ਅੱਛਾ ਲੱਗਿਆ।
ਹਾਂਜੀ।
ਦੇਖੋ ਜੀ, ਆ ਨਾਲ ਤੁਸੀਂ ਇਹ ਕੀ ਬਣਾ ਰਹੇ ਦੂਸਰਾ?
ਇਹ ਸਪਰਿੰਗ ਰੋਲ ਬਣਾਉਂਦੇ ਆ ਜੀ ਆਪਾਂ।
ਅੱਛਾ, ਮਤਲਬ ਸ਼ੁੱਧ,
ਠੀਕ ਹੈ ਜੀ, ਇਹ ਵੀ ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਕਰਕੇ ਦਿੰਦੇ ਆ।
ਤੁਹਾਡੇ ਕੋਲੋਂ ਸ਼ੁੱਧ ਚੀਜ਼ ਮਿਲੇਗੀ।
ਆਪਣੇ ਕੋਲ ਸ਼ੁੱਧ ਮਿਲੇਗੀ ਜੀ। ਆਮ ਦੁਕਾਨਦਾਰ ਦੇਖਿਆ ਤੁਸੀਂ ਆਪ ਨਹੀਂ ਖਾਂਦੇ ਹੈਗੇ, ਪਰ ਰਾਤ ਨੂੰ ਅੱਠ ਵਜੇ ਇੱਕ ਪੀਸ ਮੈਂ ਵੀ ਫਰਾਈ ਕਰਕੇ ਆਪ ਡੇਲੀ ਖਾਣਾ ਜੀ।
ਅੱਛਾ, ਅਰੇ ਵਾਹ ਜੀ ਵਾਹ, ਵਾਹ ਜੀ ਵਾਹ।
ਠੀਕ ਹੈ ਜੀ। ਲੋਕ ਕਹਿੰਦੇ ਹੈਗੇ ਜ਼ਿਆਦਾ ਮੈਦਾ ਖਾਣ ਨਾਲ, ਤੇਲ ਖਾਣ ਨਾਲ ਦਿੱਕਤ ਹੁੰਦੀ ਆ। ਅੱਜ ਦੇ ਟਾਈਮ ਦੇ ਵਿੱਚ ਲੋਕ ਜਿਹੜੇ ਕਹਿੰਦੇ ਗੋਡਿਆਂ ਦੀ ਗਰੀਸ ਮੁੱਕ ਗਈ, ਸਰ੍ਹੋਂ ਦਾ ਤੇਲ ਵਰਤੋ ਜੀ, ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ।
ਹਾਂ, ਅੱਛਾ, ਇੱਕ ਵਾਰੀ ਤੁਸੀਂ ਆਪਣੀ ਇੰਟਰੋਡਕਸ਼ਨ ਆਪ ਬੋਲ ਕੇ ਦੇਣੀ ਹੈ, ਆਪਣਾ ਫੋਨ ਨੰਬਰ ਵੀ ਬੋਲਿਆ ਜੇ, ਲੋਕੇਸ਼ਨ ਵੀ ਦੱਸੋ, ਆਪਣਾ ਨਾਮ ਵੀ ਦੱਸੋ।
ਮੇਰਾ ਮੇਰਾ ਨਾਮ ਹੈਗਾ ਤੇਜਾ ਸਿੰਘ ਔਰ ਇਹ ਬੰਸ ਵਾਲੀ ਚੁੰਗੀ ਤੇ ਮੈਂ ਖੜਦਾ। ਫੋਨ ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਸੌ ਬਾਈ ਤੇਈ ਤਿੰਨ ਸੌ ਅੱਸੀ।
ਉਹ ਵਾਹ ਜੀ ਵਾਹ, ਮਜ਼ਾ।
ਔਰ ਸ਼ਾਮ ਨੂੰ ਮੈਂ ਆਉਣਾ ਛੇ ਵਜੇ ਜੀ।
ਵੜਾ ਪਾਓ ਕਿੱਧਰ ਹੈ?
ਹਾਂਜੀ,
ਵੜਾ ਪਾਓ ਦੇਣਾ ਸੀ ਉਹਨੂੰ।
ਦੇਤਾ ਦੇਤਾ ਦੋ ਦਿੱਤੇ।
ਸ਼ਾਮੀ ਕਿੰਨੇ ਵਜੇ?
ਸ਼ਾਮੀ ਛੇ ਵਜੇ ਆਉਣਾ, ਛੇ ਤੋਂ ਦਸ।
ਉਹ ਪਿਆ।
ਛੇ ਤੋਂ ਦਸ ਵਜੇ ਤੱਕ ਤੁਸੀਂ ਆਉਂਦੇ ਹੋ।
ਹਾਂਜੀ।
ਵੜਾ ਪਾਓ ਦਾ ਹੀ ਕੰਮ ਹੈ।
ਵੜਾ ਪਾਓ ਹੈ, ਸਪਰਿੰਗ ਰੋਲ ਆ ਔਰ ਇੱਕ ਆਲੂ ਟਵਿਸਟਰ ਬਣਾਉਣਾ ਮੈਂ।
ਅੱਛਾ, ਹੋਰ? ਆਲੂ?
ਆਲੂ ਟਵਿਸਟਰ ਉਹ ਜਿਹੜਾ ਟਰਨਾਂਡੋ ਬਣਦਾ ਹੈਗਾ, ਉਹ ਵੀ ਬਣਾਈਦਾ ਹੈਗਾ ਜੀ।
ਅੱਛਾ ਅੱਛਾ, ਉਹ ਬਣਾਓ ਤਾਂ ਇੱਕ ਦੇਖੀਏ ਤੁਹਾਡਾ ਕਿੱਦਾਂ ਬਣਦਾ। ਆਲੂ ਟਵਿਸਟਰ ਬਣਨ ਲੱਗਿਆ ਜੀ, ਦੇਖੋ ਜੀ ਕਿੱਦਾਂ ਬਣਦਾ।
ਆਹ ਭਾਜੀ ਤੁਹਾਡੇ
ਤੇਜਾ ਸਿੰਘ ਜੀ ਬਣਾਉਣ ਲੱਗੇ ਨੇ ਆਲੂ ਟਵਿਸਟਰ।
ਆ ਇਹ ਆਲੂ ਤਾਜ਼ਾ ਲੈ ਕੇ ਛਿੱਲੀ ਦਾ ਜੀ ਆਪਾਂ।
ਅੱਛਾ ਜੀ,
ਇਹ ਕੋਈ ਨਹੀਂ ਵੀ ਘਰੋਂ ਛਿੱਲ ਕੇ ਲਿਆਂਦੇ ਨਾ, ਇੱਥੇ ਹੀ ਛਿੱਲੀ ਦਾ, ਇੱਥੇ ਹੀ ਛਿੱਲਿਆ ਜਾਏਗਾ ਆਲੂ ਜੀ।
ਇੱਥੇ ਹੀ ਛਿੱਲਿਆ ਜਾਏਗਾ। ਅੱਛਾ ਜੀ, ਅੱਲਾ ਜੀ, ਦੇਖੋ
ਠੀਕ ਹੈ ਜੀ।
ਪੋਟੈਟੋ ਸਪਰਿਲਸ ਹੈ।
ਹਾਂ।
ਹੈ potato, very good, very good.
Potato springrolls.
ਆ ਦੇਖੋ ਜੀ ਸਰੋਤਿਓ, Balle Balle Films & Records ਤੋਂ ਅਸੀਂ ਜਿਹੜਾ ਹੈ, ਆ ਦੇਖੋ ਜੀ, ਵਧੀਆ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ 'ਚ ਰਹਿੰਦੇ ਹਾਂ। ਔਰ ਮੈਨੂੰ ਸਰਦਾਰ ਜੀ ਦੇਖ ਗਏ ਔਰ ਬੜੀ ਵਧੀਆ ਗੱਲ ਇਹਨਾਂ ਨੇ ਕਰੀ ਵੀ ਮੈਂ ਚਿਕਨ ਦਾ ਕੰਮ ਨਹੀਂ ਕਰ ਰਿਹਾ, ਮੈਂ ਅੰਮ੍ਰਿਤਧਾਰੀ ਹਾਂ ਔਰ ਮੈਂ ਜਿਹੜਾ ਹੈ ਬਿਲਕੁਲ ਸਾਫ਼ ਵਧੀਆ ਕੰਮ ਕਰ ਰਿਹਾ।
ਔਰ ਜਿਹੜਾ ਇੱਥੇ ਮੈਂ ਖੜਦਾ ਜੀ, ਆ ਇਹਨਾਂ ਦੀ ਬਦੌਲਤ ਮੈਂ ਇੱਥੇ ਖੜਿਆ ਹੈਗਾ ਭਾਜੀ ਦੀ।
ਆਹ ਦੇਖੋ ਜੀ। ਹਾਂਜੀ, ਇਹਨਾਂ ਦੀ ਬਦੌਲਤ।
ਇਹ ਆਪਣੇ ਭਾਈ ਸਾਹਿਬ ਹੈਗੇ
ਕੀ ਨਾਂ ਇਹਨਾਂ ਦਾ?
ਅਜਮੇਰ ਸਿੰਘ ਜੀ।
ਆਹ ਦੇਖੋ ਜੀ।
ਅਜਮੇਰ ਸਿੰਘ ਜੀ, ਇਹ ਚਾਹ ਦਾ ਕੰਮ ਕਰਦੇ ਹੈਗੇ। ਇਹ ਆ ਪਿਛਲੇ ਹਫਤੇ ਵਿੱਚ ਇਹਨਾਂ ਦੇ ਸੱਟ ਵੱਜ ਗਈ, ਇਹਨਾਂ ਦੀ ਵਿਚਾਰਿਆਂ ਦੀ ਬਾਂਹ ਟੁੱਟ ਗਈ, ਇਸ ਕਰਕੇ ਦਸ ਦਿਨ ਹੋ ਗਏ ਚ ਇਹ ਦੁਕਾਨ ਨਹੀਂ ਲਾ ਰਹੇ ਹੈਗੇ।
ਅੱਛਾ ਅੱਛਾ,
ਔਰ ਸ਼ਾਮ ਨੂੰ ਸਾਨੂੰ ਡੇਲੀ ਮਿਲਣ ਆਉਂਦੇ ਹੈਗੇ ਬਿਨਾਂ ਨਾਗਾ।
ਤੁਹਾਡਾ ਇਹਨਾਂ ਨਾਲ ਪੂਰਾ ਪਿਆਰ ਹੈ।
ਬਹੁਤ ਪਿਆਰ ਹੈ ਜੀ, ਸਾਡਾ ਭਰਾ ਭਰਾਵਾਂ ਵਾਂਗੂ ਪਿਆਰ ਹੈ, ਵੱਡੇ ਛੋਟੇ ਭਰਾ ਵਾਲਾ ਪਿਆਰ ਹੈ ਜੀ।
ਦੇਖੋ ਜੀ, ਆਹ ਹੈ ਅਸਲੀ ਪੰਜਾਬ, ਅਸਲੀ ਪੰਜਾਬ।
ਠੀਕ ਹੈ ਜੀ। ਔਰ ਇਹ ਇਹ ਮੈਨੂੰ ਅੰਕਲ ਜੀ ਕਹਿੰਦੇ, ਮੈਂ ਇਹਨਾਂ ਨੂੰ ਅੰਕਲ ਜੀ ਕਹਿੰਦਾ ਜੀ। ਹੈਗੇ ਅਸੀਂ ਦੋਵੇਂ ਹਮ ਉਮਰ, ਪਰ ਅਸੀਂ ਅੰਕਲ ਜੀ ਕਹਿੰਦੇ ਆ, ਲੋਕ ਸਾਨੂੰ ਦੇਖ ਕੇ ਹੱਸਦੇ ਨੇ ਵੀ ਇਹ ਬੁੜੇ ਇੱਕ ਦੂਜੇ ਨੂੰ ਅੰਕਲ ਕਹੀ ਜਾਂਦੇ ਹੈਗੇ।
ਹਾਂਜੀ, ਦੇਖੋ ਜੀ, ਪੰਜਾਬ ਦੇ ਵਿੱਚ ਜਿਹੜਾ ਹੈ ਅਸਲੀ ਆਮ ਬੰਦੇ ਨੇ, ਲੋਕ ਨੇ, ਜਿਹੜੇ ਮਾਸਿਸ ਨੇ, ਉਹ ਉਹਨਾਂ ਦਾ ਤਾਂ ਹੈਗਾ ਪਿਆਰ ਬਿਲਕੁਲ ਇੱਕ ਮਿੱਕ ਐ ਸੀ। ਬਹੁਤ ਅੱਛਾ ਲੱਗਿਆ ਜੀ ਤੁਹਾਡਾ ਪਿਆਰ ਦੇਖ ਕੇ।
ਸਰਦਾਰ ਜੀ ਤੁਹਾਨੂੰ ਅੰਕਲ ਕਹਿੰਦੇ ਨੇ, ਤੁਸੀਂ ਇਹਨਾਂ ਨੂੰ ਅੰਕਲ ਜੀ ਕਹਿੰਦੇ ਹੋ।
ਹਾਂਜੀ
ਉਹ ਵਾਹ ਜੀ ਵਾਹ, ਦੇਖੋ ਜੀ, ਆਹ ਹੈ ਪੰਜਾਬ ਦੀ ਖੂਬੀ। ਔਰ ਸਰਦਾਰ ਜੀ ਨੇ ਕੰਮ ਸਰੋਂ ਦੇ ਤੇਲ ਵਿੱਚ ਕਰਦੇ ਨੇ, ਵੜਾ ਪਾਓ ਦਾ ਕੰਮ ਕਰਦੇ ਨੇ।
ਹਾਂ।
ਕੁਝ ਕਸਟਮਰ ਆਲੂ ਟਵਿਸਟਰ ਚੱਲ ਰਿਹਾ ਜੀ।
ਆਹ ਦੇਖੋ, ਹੁਣ ਤੁਹਾਨੂੰ ਆਪਾਂ ਆਲੂ ਟਵਿਸਟਰ ਬਣਾ ਕੇ ਦਿਖਾਉਂਦੇ ਆ ਜੀ।
ਹਾਂਜੀ, ਦਿਖਾਓ ਜੀ।
ਆਹ ਚੱਲ ਰਿਹਾ ਹੈਗਾ ਜੀ,
ਵੈਰੀ ਗੁੱਡ, ਐਦਾਂ ਨਿਕਲਦਾ ਜੀ ਇਹ। ਆਹ ਦੇਖੋ ਸਰੋਤਿਓ, ਆਲੂ ਟਵਿਸਟਰ ਮਸ਼ੀਨ ਲੱਗੀ ਹੈ।
ਇਹ ਮਸ਼ੀਨ ਹੈ ਜੀ। ਆ ਇਹਨੂੰ ਥੋੜ੍ਹਾ ਜਿਹਾ ਦੱਬ ਲੈਣਾ, ਜੇ ਪਾਣੀ ਹੋਏ ਤਾਂ ਨਿਕਲ ਜਾਂਦਾ ਇਹਦਾ।
ਅੱਛਾ।
ਹਾਂਜੀ, ਉਸ ਤੋਂ ਬਾਅਦ ਇਹਦੇ ਵਿੱਚ ਆਹ ਸਟਿੱਕ ਲਾਈ ਦੀ ਹੈ ਜੀ।
ਅੱਛਾ ਜੀ।
ਇਹ ਸਟਿੱਕ ਲਾ ਕੇ ਇਹਨੂੰ
ਹਾਂ,
ਆ ਲਓ ਜੀ,
ਵਾਹ ਜੀ ਵਾਹ, ਆਹ ਸਟਿੱਕ ਲੱਗ ਗਈ ਜੀ, ਆਲੂ ਟਵਿਸਟਰ ਬਣ ਰਿਹਾ ਜੀ। ਪੋਟੈਟੋ ਟਵਿਸਟਰ ਵੀ ਕਹਿ ਸਕਦੇ ਇਹਨੂੰ, ਜੋ ਮਰਜ਼ੀ ਕਹਿ ਲਓ।
ਜੋ ਮਰਜ਼ੀ ਕਹਿ ਲਓ ਜੀ ਇਹਨੂੰ, ਹਰ ਜਿੰਨੇ ਬੰਦੇ ਉਹਨੇ ਨਾਮ ਆ ਜੀ।
ਪੋਟੈਟੋ ਸਪਰਿਲਸ ਵੀ ਕਹਿੰਦੇ ਆ ਇਹਨੂੰ।
ਪੋਟੈਟੋ
ਸਪਰਿਲਸ।
ਪੋਟੈਟੋ ਸਪ੍ਰਿਲਸ ਵੀ ਕਹਿੰਦੇ ਨੇ ਜੀ।
ਕੋਈ ਸਪੇਸ ਕਹਿੰਦਾ, ਕੋਈ ਟਰਨਾਂਡੋ ਕਹਿੰਦਾ ਹੈਗਾ ਜੀ। ਹਰ ਬੰਦਿਆਂ ਦੇ ਮਤਲਬ ਆਪੋ ਆਪਣੇ ਨਾਮ ਹੈਗੇ। ਉਸ ਤੋਂ ਬਾਅਦ ਆਪਾਂ ਇਹ ਬਣਾਇਆ ਹੈਗਾ, ਇਹਦਾ ਬੇਸ ਬਣਾ ਕੇ ਰੱਖਿਆ ਹੋਇਆ ਜੀ।
ਅੱਛਾ ਜੀ।
ਇਹ ਬੇਸਣ ਵਗੈਰਾ ਦਾ ਬਣਦਾ
ਅੱਛਾ, ਬੇਸਣ ਦੇ ਵਿੱਚ।
ਬੇਸ। ਹਾਂਜੀ, ਬੇਸਣ ਦਾ ਘੋਲ ਵਗੈਰਾ ਹੈਗਾ। ਇਹਦੇ 'ਚ ਮਸਾਲਾ ਮਸੂਲਾ ਵੀ ਥੋੜ੍ਹਾ ਬਹੁਤ ਪਾਈਦਾ।
ਅੱਛਾ ਜੀ।
ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਇਹਨੂੰ ਫਿਰ ਸਰ੍ਹੋਂ ਦੇ ਤੇਲ 'ਚ ਫਰਾਈ ਕੀਤਾ ਜਾਏਗਾ ਜੀ।
ਸਰੋਂ ਦੇ ਤੇਲ 'ਚ ਪਾਇਆ ਜਾਊਗਾ।
ਆਹ ਦੇਖੋ ਜੀ, ਇਹ ਸਾਡਾ ਹੈਗਾ ਫਰਾਇਰ
ਅੱਛਾ,
ਔਰ ਇਹ ਆਹ ਰੱਖਤਾ ਇਹਦੇ ਵਿੱਚ।
ਆ ਲਓ ਜੀ, ਪੈ ਗਿਆ ਵਿੱਚ। ਆ ਦੇਖੋ ਜੀ, ਬਣ ਰਿਹਾ ਜੀ ਆਲੂ ਟਵਿਸਟਰ। ਵਾਹ ਜੀ ਵਾਹ।
ਜਿਹੜੇ ਬੰਦਿਆਂ ਨੂੰ ਤਾਂ ਪਤਾ ਹੈਗਾ ਵੀ ਸਰ੍ਹੋਂ ਦੇ ਤੇਲ 'ਚ ਪਾਇਆ ਇਦਾਂ ਇਹ ਬੋਇਲ ਕਰਦਾ ਹੈਗਾ, ਨਹੀਂ ਤਾਂ ਆਮ ਲੋਕ ਕਹਿੰਦੇ ਤੇਲ ਖਰਾਬ ਆ ਜੀ।
ਅੱਛਾ ਜੀ।
ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਵੀ ਸਰ੍ਹੋਂ ਦਾ ਤੇਲ ਦੇ ਵਿੱਚ ਜਦੋਂ ਕੋਈ ਚੀਜ਼ ਪਾਈ ਉਹ ਇਦਾਂ ਉੱਬਲਦੀ ਆ।
ਨਹੀਂ, ਸਰੋਂ ਦਾ ਤੇਲ ਵਧੀਆ ਰਹਿੰਦਾ।
ਠੀਕ ਹੈ ਜੀ,
ਸਰੋਂ ਦਾ ਤੇਲ ਸਿਹਤ ਵਾਸਤੇ ਚੰਗਾ ਹੈ।
ਬਹੁਤ ਹੀ ਜੀ, ਕਿਸੇ ਕਿਸਮ ਦਾ ਨੁਕਸਾਨ ਨਹੀਂ ਹੈਗਾ ਇਹਦਾ। ਰਿਫਾਈਨਡ ਤੁਹਾਡੀਆਂ ਨਾੜਾਂ 'ਚ ਜੰਮਦਾ, ਇਹਨੇ ਕਿਸੇ ਪਾਸੋਂ ਤੁਹਾਡਾ ਨੁਕਸਾਨ ਨਹੀਂ ਕਰਨਾ ਹੈਗਾ।
ਵਾਹ ਜੀ ਵਾਹ, ਦੇਖੋ ਜੀ, ਤੇਜਾ ਸਿੰਘ ਨੇ ਗੱਲ ਬੜੀ ਵਧੀਆ ਕਰੀ ਹੈ ਔਰ ਸ਼ੁੱਧ hygienic food ਜਿਹੜਾ ਬਣਾ ਰਹੇ ਨੇ, ਭਾਵਨਾ ਵੀ ਸ਼ੁੱਧ ਹੈ ਔਰ ਹਰੇਕ ਚੀਜ਼ ਦਾ ਪੂਰਾ ਇਹਨਾਂ ਨੇ ਇੱਥੇ ਧਿਆਨ ਰੱਖਿਆ ਹੋਇਆ ਹੈ। ਜਿਹੜੀ ਵੀ ਚੀਜ਼ ਵਿੱਚ ਤੁਸੀਂ ਪਾ ਰਹੇ ਹੋ, ਤੁਹਾਡੀ ਆਪਣੀ ਤਿਆਰ ਕੀਤੀ ਹੋਈ ਹੈ, ਭਾਵੇਂ ਚਟਣੀ ਹੈ, ਭਾਵੇਂ।
ਸਾਰਾ ਜੀ ਸਭ ਕੁਛ ਆਪ ਤਿਆਰ ਕਰਦੇ ਆ, ਚਟਨੀ ਆ ਜੋ ਵੀ ਆਪਣਾ ਕਰੀਦਾ ਤਿਆਰ ਜੀ ਸਾਰਾ ਜੀ।
ਛੇ ਵਜੇ ਤੁਸੀਂ ਆ ਜਾਂਦੇ ਹੋ?
ਛੇ ਵਜੇ ਆ ਜਾਈਦਾ ਜੀ ਔਰ ਦਸ ਵਜੇ।
ਅੱਛਾ ਜੀ। ਕੁਝ ਰਿਵਿਊਜ਼ ਵੀ ਲੈਂਦੇ ਹਾਂ। ਹਾਂਜੀ ਸਰ, ਤੁਸੀਂ ਕੀ ਖਾਧਾ ਜੀ ਇਹਨਾਂ ਕੋਲੋਂ?
ਇੱਕ ਮਿੰਟ, ਮੈਂ ਹਾਂਜੀ ਭਾਜੀ, ਵੜਾ ਪਾਓ ਖਾਧਾ ਜੀ ਭਾਜੀ।
ਹਾਂਜੀ ਭਾਜੀ, ਕੀ ਖਾਧਾ ਤੁਸੀਂ ਇਹਨਾਂ ਕੋਲੋਂ? ਕਿੱਦਾਂ ਦਾ ਲੱਗਿਆ ਜੀ? ਵਧੀਆ ਲੱਗਿਆ। ਅੱਗੇ ਵੀ ਖਾਧਾ ਕਿ ਪਹਿਲੀ ਵਾਰ ਖਾਧਾ?
ਨਹੀਂ, ਪਹਿਲੀ ਵਾਰ ਖਾਧਾ ਜੀ।
ਕਿੰਨੇ ਨੰਬਰ ਦਵੋਗੇ ਦਸ ਚੋਂ?
ਦਸ ਤੋਂ ਦਸ ਹੈ ਜੀ।
ਦਸ ਚੋਂ ਦਸ ਜੀ। ਆਹ ਲਓ ਜੀ, ਕੀ ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਮ ਗਗਨ ਹੈ ਜੀ।
ਗਗਨ ਜੀ ਨੇ ਜੀ ਦੇ ਤੇ ਦਸ ਚੋਂ ਦਸ ਨੰਬਰ। ਇੱਧਰ ਭਾਜੀ ਨੇ ਵੀ ਅੱਜ ਪਹਿਲੀ ਵਾਰ ਖਾਧਾ ਤੇ ਇਹਨਾਂ ਨੇ ਵੀ ਪਹਿਲੀ ਵਾਰ ਖਾਧਾ। ਫੁੱਲ ਬਟਾ ਫੁੱਲ ਮਾਰਕਸ ਮਿਲ ਗਏ ਜੀ ਤੇਜਾ ਸਿੰਘ ਜੀ ਨੂੰ।
ਆਪਣੇ ਤਿੰਨ ਵੜਾ ਪਾਓ ਆ, ਇੱਕ ਸਪਰਿੰਗ ਰੋਲ ਹੈਗਾ।
ਆਹ ਦੇਖੋ ਜੀ, ਤਿਆਰ ਹੈ। ਹੁਣ ਇਹਨੂੰ ਪਰੋਸਣਾ ਕਿਵੇਂ ਜੇ ਅਸੀਂ ਖਾਣਾ ਇਹ ਤੁਹਾਡਾ?
ਇਹ ਹੁਣੇ ਪਾਉਣੇ ਆ ਭਾਜੀ, ਖੁੱਲੇ ਦੇ ਦਿਓ ਪਲੀਜ਼ ਮੇਰੇ ਕੋਲ ਖੁੱਲੇ।
ਆਹ ਲਓ ਜੀ, ਸਾਡੇ ਵਾਸਤੇ ਤਿਆਰ ਹੋਇਆ ਜੀ ਆਲੂ ਟਵਿਸਟਰ।
ਆਹ ਦੇਖੋ ਜੀ,
ਅਸੀਂ ਖਾ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ, ਦੱਸਦੇ ਹਾਂ ਵੀ ਕਿਆ ਇਹਦਾ ਰਿਵਿਊ ਹੈ food ਦਾ।
ਨੱਬੇ ਤੇ ਜੀ ਇੱਕ ਸੌ ਦਸ ਜੀ।
ਬਹੁਤ ਵਧੀਆ।
ਆਹ ਲਓ ਜੀ, ਆਹ ਇਹਦੇ ਤੇ ਮਸਾਲਾ ਇਹ ਆਪਾਂ ਬਾਜ਼ਾਰੋਂ ਲਿਆਈਦਾ, ਪਰ ਇਹਦੇ 'ਚ ਮੈਂ ਕਾਲਾ ਕਾਲਾ ਨਮਕ, ਕਾਲੀ ਮਿਰਚ, ਠੀਕ ਹੈ ਜੀ, ਔਰ ਐਮ ਡੀ ਐਚ ਦਾ ਚਾਟ ਮਸਾਲਾ ਇਹਦੇ ਵਿੱਚ ਮਿਕਸ ਕਰਦਾ ਹੈਗਾ ਜੀ।
ਆਹ ਇਹ ਸਪੈਸ਼ਲ ਮਸਾਲਾ ਜੀ। ਹਾਂ, ਮਤਲਬ ਕੋਈ ਸੀਕ੍ਰੇਟ ਕੁਛ ਨਹੀਂ ਹੈਗਾ,
ਸੀਕਰੇਟ ਕਹਿਣ ਦੀਆਂ ਗੱਲਾਂ ਨੇ ਜੀ, ਸਾਰਾ ਬਾਜ਼ਾਰੋਂ ਮਿਲਦਾ ਹੈਗਾ, ਠੀਕ ਹੈ ਨਾ।
ਕਹਿਣ ਦੀਆਂ ਗੱਲਾਂ ਨੇ। ਆਹ ਦੇਖੋ ਜੀ, ਅਸਲੀ ਗੱਲ ਆ ਹੈ ਵੀ ਜਿਹੜਾ ਬੰਦਾ ਸੱਚਾ ਸੁੱਚਾ ਨਾ ਜੀ।
ਆਪਾਂ ਉਹ ਕਹੀ ਜਾਈਏ ਸੀਕਰੇਟ ਆ ਫਲਾਣਾ ਜੀ, ਸੀਕਰੇਟ ਕੁਛ ਨਹੀਂ ਹੁੰਦਾ ਜੀ।
ਨਹੀਂ ਨਹੀਂ, ਵਾਹ ਜੀ ਵਾਹ, ਤੇਜਾ ਸਿੰਘ ਜੀ ਨੇ ਜੀ ਬਹੁਤ ਵਧੀਆ ਤਰੀਕੇ ਨਾਲ ਸਟਾਲ ਲਗਾਇਆ ਹੋਇਆ।
ਆਹ ਦੋ ਸੌ
ਮੈਂ ਤੁਹਾਨੂੰ ਦੂਰ ਤੋਂ ਵੀ ਦਿਖਾ ਦਿੰਦਾ ਇਹਨਾਂ ਦਾ ਸਟਾਲ। ਆਹ ਦੇਖੋ ਜੀ, ਇਹ ਲੋਕੇਸ਼ਨ ਜਿਹੜੀ ਹੈਗੀ ਹੈ ਬਾਂਸਾਂ ਵਾਲੀ ਚੁੰਗੀ ਵਾਲਾ ਮੋੜ ਹੈ ਔਰ ਇਹਦੇ ਬਿਲਕੁਲ ਨੇੜੇ ਤੇਜਾ ਸਿੰਘ ਜੀ ਨੇ ਜਿਹੜਾ ਹੈ ਲਿਖਿਆ ਹੋਇਆ ਜੀ ਪਿਓਰ ਵੈਜ, ਇੱਥੇ ਸਰ੍ਹੋਂ ਦਾ ਤੇਲ ਵਰਤਿਆ ਜਾਂਦਾ ਹੈ, ਪੋਟੈਟੋ ਟਵਿਸਟਰ, ਅੱਗੇ ਲਿਖਿਆ ਜੀ ਸਿੰਘ ਫਾਸਟ food. ਸਰੋਤਿਓ, ਸਾਡਾ ਧਰਮ ਬਣਦਾ ਕਿ ਅਸੀਂ ਜਿਹੜਾ ਆਪਣੇ,
ਆ ਲਓ ਜੀ, ਇਹਦੇ ਤੇ ਆ ਸੌਸ ਪਾਵਾਂਗੇ ਆਪਾਂ ਮਿੱਠੇ ਵਾਲੀ ਜੀ।
ਵਾਹ ਜੀ, ਮਿੱਠੇ ਵਾਲੀ ਸੌਸ ਪੈ ਗਈ, ਪੰਜਾਬੀ ਭਰਾਵਾਂ ਨੂੰ ਅਸੀਂ ਪ੍ਰਮੋਟ ਕਰੀਏ।
ਹਾਂਜੀ, ਇਹ ਇਹਦੇ ਤੇ ਆ ਇਹ ਲਾਲ ਮਿਰਚ ਵਾਲੀ ਸੌਸ ਹੈ ਹਲਕੀ ਜੀ।
Very good, very good.
ਔਰ ਫਿਰ ਪਾਵਾਂਗੇ ਇਹਦੇ ਤੇ ਆਪਾਂ ਹਰੀ ਚਟਨੀ।
ਹਰੀ ਚਟਨੀ ਇਹਦੇ ਉੱਤੇ ਹੀ।
ਹਾਂਜੀ, ਆ ਲਓ।
ਵਾਹ ਜੀ ਵਾਹ, ਦੇਖੋ ਜੀ, ਬਹੁਤ ਵਧੀਆ ਪੋਟੈਟੋ ਟਵਿਸਟਰ ਜਿਹੜਾ ਤਿਆਰ ਹੋ ਗਿਆ।
ਔਰ ਫਿਰ ਫਿਰ ਪਾਉਗੀ ਇਹਦੇ ਤੇ ਥੋੜੀ ਜਿਹੀ ਮਿਓਨੀ ਜੀ।
ਥੋੜੀ ਜਿਹੀ ਮਿਊਨੀਜ਼ ਵੀ ਪਾਉਂਗੇ। ਮਿਊਨੀਜ਼ ਕਿਹੜੀ ਕੁਆਲਿਟੀ ਦੀ ਵਰਤਦੇ ਹੋ?
ਮਿਓਨੀ ਸਰ ਜਿਹੜੀ ਸਭ ਤੋਂ ਵਧੀਆ ਹੁੰਦੀ ਆ, ਲੋਕ ਸੱਤਰ ਰੁਪਏ ਅੱਸੀ ਰੁਪਏ ਵਾਲੀ ਲਾਉਂਦੇ, ਮੈਂ ਇੱਕ ਸੌ ਨੱਬੇ ਰੁਪਏ ਵਾਲਾ ਪੈਕਟ ਲਿਆਉਣਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਧੀਆ ਚੀਜ਼ ਤੁਸੀਂ ਦੇਣੀ ਹੈ ਕਸਟਮਰ ਨੂੰ।
ਠੀਕ ਹੈ ਜੀ। ਜੀ, ਇਹਦੀ ਪ੍ਰਾਈਸ ਹੈਗੀ ਤੀਹ ਰੁਪਏ ਜੀ,
ਔਰ ਇਹਦੀ ਪ੍ਰਾਈਸਿੰਗ ਕੀ ਹੈ ਜੀ? ਬਸ ਤੀਹ ਰੁਪਏ। ਅੱਛਾ, ਤੇ ਜਿਹੜਾ ਤੁਹਾਡਾ ਦੂਜਾ ਵੜਾ ਪਾਓ, ਉਹਦੀ ਪ੍ਰਾਈਸਿੰਗ ਕੀ ਹੈ?
ਜ਼ਿਆਦਾ ਨਹੀਂ ਕਮਾਣੇ ਜੀ। ਵੜਾ ਪਾਓ ਜਿਹੜਾ ਹੈਗਾ ਉਹ ਵੀ ਤੀਹ ਰੁਪਏ ਦਾ ਜੀ।
ਅੱਛਾ ਜੀ, ਵੜਾ ਪਾਓ ਵੀ ਤੀਹ ਦਾ।
ਹਾਂਜੀ, ਵੜਾ ਪਾਓ ਵੀ ਤੀਹ ਦਾ, ਇਹ ਵੀ ਤੀਹ ਦਾ।
ਤੇ ਹੋਰ ਕੋਈ ਆਈਟਮ ਇਸ ਤੋਂ ਮਹਿੰਗੀ ਵੀ ਹੈ?
ਸਪਰਿੰਗ ਰੋਲ ਆ ਉਹ ਚਾਲੀ ਰੁਪਏ ਦੀ ਪਲੇਟ ਆ ਜੀ।
ਅੱਛਾ ਜੀ,
ਮੋਮੋਸ ਆ ਉਹ ਚਾਲੀ ਰੁਪਏ ਦੀ ਪਲੇਟ ਆ।
ਮੋਮੋਜ਼ ਵੀ ਚਾਲੀ ਦੇ ਹੈ, ਸਪਰਿੰਗ ਰੋਲ ਵੀ ਚਾਲੀ ਦੇ ਹੈ।
ਹਾਂਜੀ, ਸਪਰਿੰਗ ਰੋਲ ਵੀ ਚਾਲੀ ਆ।
ਸਰੋਤਿਓ, ਮੈਂ ਹੁਣ ਇਹਨੂੰ ਖਾਣਾ ਕਿਵੇਂ ਹੈ? ਇਹਨੂੰ ਸਟਿੱਕ ਨੂੰ ਫੜ ਕੇ ਖਾਣਾ, ਕਿੱਦਾਂ ਖਾਣਾ ਜੀ?
ਹਾਂਜੀ, ਇਹਨੂੰ ਫੜ ਕੇ ਜੀ, ਇੱਦਾਂ ਸਟਿੱਕ ਨੂੰ ਫੜ ਕੇ ਤੇ ਫੇਰ ਇਹਨੂੰ ਸ਼ੁਰੂ ਕਰੋ ਜੀ।
ਅੱਛਾ, ਵਾਹ ਜੀ, ਮੈਂ ਜੀ ਖਾ ਕੇ ਦੱਸਦਾ ਸਰੋਤਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ। ਵਾਹ ਜੀ ਵਾਹ, ਮਜ਼ਾ ਆ ਗਿਆ ਜੀ। ਬਹੁਤ ਲਾਜਵਾਬ ਜਿਹੜਾ ਹੈ ਪੋਟੈਟੋ ਟਵਿਸਟਰ ਬਣਾਇਆ ਜੀ ਤੇਜਾ ਸਿੰਘ ਜੀ ਨੇ, ਸਰਦਾਰ ਜੀ ਨੇ।
ਤੁਹਾਨੂੰ ਵੀ ਬਣਾਓ, ਦੇਖੋ ਖਾ ਕੇ
ਔਰ ਬਾਕੀ ਦਾ ਵੀ ਕੰਮ ਚੱਲ ਰਿਹਾ ਇਹਨਾਂ ਦਾ।
ਆ ਆ ਪਾ ਕੇ।
ਮਜ਼ੇਦਾਰ ਜਿਹੜਾ ਹੈ ਉਪਰਾਲਾ ਤੇਜਾ ਸਿੰਘ ਜੀ ਦਾ। ਤੇਜਾ ਸਿੰਘ ਜੀ, ਬਹੁਤ ਵਧੀਆ ਲੱਗਿਆ, ਮਜ਼ਾ ਆ ਗਿਆ ਤੁਹਾਡੇ ਕੋਲ ਆ ਕੇ।
Thank you ਜੀ।
ਤੁਹਾਡੀ ਆਹ ਵਾਲੀ ਗੱਲ ਸੁਣ ਕੇ ਮੈਨੂੰ ਬੜਾ ਮਜ਼ਾ ਆਇਆ ਵੀ ਲੋਕੀ ਤਾਂ ਚਿਕਨ ਦਾ ਵੀ ਕੰਮ ਕਰਦੇ ਨੇ, ਪਰ ਮੈਂ ਇਹ ਨਹੀਂ ਕਹਿੰਦਾ ਕਿ ਉਹ ਮਾੜਾ ਕਰਦੇ ਨੇ ਜਾਂ ਚੰਗਾ ਕਰਦੇ ਕਰਦੇ ਨੇ, ਸਾਰੀ ਦੁਨੀਆ ਕਰਦੀ, ਪਰ ਤੁਸੀਂ ਤੁਸੀਂ ਇਹ ਸੋਚਿਆ ਵੀ ਮੈਂ ਨਹੀਂ ਇਹ ਕਰਨਾ, ਮੈਂ ਤਾਂ ਗੁਰੂ ਸਿੱਖ ਬਣਨਾ ਔਰ ਮੈਂ ਵੈਜ।
ਨਹੀਂ ਨਹੀਂ ਜੀ, ਕਰਦੀ ਆ ਜੀ। ਨਹੀਂ ਜੀ, ਔਰ ਆਪਾਂ ਬਾਹਰ ਜਾ ਕੇ ਵੀ ਖਾਈਦਾ ਸੀਗਾ। ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਖਾਂਦੇ, ਪ੍ਰਵਾਸੀ ਬਣਾਉਂਦੇ ਨੇ ਸਾਰੇ, ਆਪਾਂ ਖਾਂਦੇ ਆ।
ਹਾਂਜੀ,
ਪਰ ਇੱਕ ਦੋ ਵਾਰੀ ਆਪਾਂ ਦੇਖਿਆ, ਆਪਾਂ ਕਿਸੇ ਕੋਲ ਖਾਣ ਗਏ, ਅਗਲਾ ਤਮਾਕੂ ਮਲਦਾ ਹੁੰਦਾ, ਜਦੋਂ ਗਾਹਕ ਚਲਾ ਗਿਆ ਉਹਨੇ ਐ ਸਿੱਟਦਾ, ਹੱਥ ਸਾਫ਼ ਕਰਕੇ ਨਾਲ ਹੀ ਲੱਗ ਜਾਂਦਾ ਬਣਾਉਣ ਜੀ।
ਹਾਂ,
ਉਹਦੇ 'ਚ ਕੋਈ ਸੁੱਚਤਾ ਨਹੀਂ ਹੈਗੀ ਬੰਦਿਆਂ ਦੀ, ਧਰਮ ਭ੍ਰਿਸ਼ਟ ਕਰਨ ਵਾਲਾ ਕੰਮ ਹੈ ਜੀ।
ਬਿਲਕੁਲ ਹੋ ਜਾਂਦਾ। ਚਲੋ
ਸਾਡੇ ਪੰਜਾਬੀ ਵੀ ਕਈ ਕਰਦੇ ਹੈਗੇ। ਹੁਣ ਇਹ ਆ ਵੀ ਚਲੋ ਵਧੀਆ।
ਚਲੋ, ਕੋਈ ਐਸੀ ਗੱਲ ਨਹੀਂ। ਦੇਖੋ ਜੀ, Balle Balle films and record ਤੋਂ ਅਸੀਂ ਜਿਹੜੇ ਤੁਹਾਨੂੰ food vlog ਕਈ ਵਾਰੀ ਕਰ ਦਿੰਦੇ ਹਾਂ, ਤੇ ਸਮ ਟਾਈਮ ਜਿਹੜੇ ਕਈ ਤੇਜਾ ਸਿੰਘ ਜੀ, ਕਈ ਵਾਰੀ ਪ੍ਰਵਾਸੀ ਜਿਹੜੇ ਮਜ਼ਦੂਰ ਨੇ, ਅਸੀਂ ਉਹਨਾਂ ਦਾ ਵੀ, ਪ੍ਰਵਾਸੀ ਜਿਹੜੇ ਬੰਦੇ ਨੇ ਇੱਧਰ ਕੰਮ ਕਰਦੇ ਨੇ, ਉਹਨਾਂ ਦਾ ਵਲੌਗ ਵੀ ਅਸੀਂ ਬਣਾਉਂਦੇ ਹਾਂ, ਬਣਾ ਦਿੰਦੇ ਹਾਂ। ਤੇ
ਨਹੀਂ ਸਰ, ਕਈ ਪ੍ਰਵਾਸੀ ਵੀ ਐਸੇ ਹੈਗੇ ਜਿਹੜੇ ਬੀੜੀ ਤੰਬਾਕੂ ਨੂੰ ਹੱਥ ਵੀ ਨਹੀਂ ਲਾਉਂਦੇ ਔਰ ਬਹੁਤ ਵਧੀਆ ਸਾਫ ਸੁਥਰਾ ਕੰਮ ਕਰਦੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਪ੍ਰਵਾਸੀ ਹੀ ਖਰਾਬ ਨੇ,
ਆਹ ਹਾ, ਦੇਖੋ ਜੀ, ਐਡਾ ਵੱਡਾ ਵਿਸ਼ਾਲ ਹਿਰਦਾ ਤੇਜਾ ਸਿੰਘ ਜੀ ਦਿਖਾ ਰਹੇ ਨੇ।
ਸਾਰੇ ਨਹੀਂ ਕਹਿ ਸਕਦੇ ਹੈਗੇ
ਅੱਛਾ, ਤੁਸੀਂ ਕਿਸੇ ਐ- ਐਸੇ ਐਸੇ ਦੇਖੇ ਨੇ ਬੰਦੇ ਪ੍ਰਵਾਸੀ?
ਸਰ। ਮੈਂ ਕਈ ਬੰਦੇ ਐਸੇ ਦੇਖੇ ਨੇ, ਮੇਰੇ ਕੋਲ ਸ਼ਾਮ ਨੂੰ ਇੱਕ ਬੰਦਾ ਆਉਂਦਾ, ਉਹ ਬਰਗਰ ਲਾਉਂਦਾ ਆਪ ਗਿਲਕੋ ਦੇ ਵਿੱਚ।
ਅੱਛਾ
ਉਹ ਰਾਤ ਨੂੰ ਮੇਰੇ ਕੋਲ ਆਏਗਾ ਅੱਠ ਸਾਢੇ ਅੱਠ ਵਜੇ, ਉਹ ਮੇਰੇ ਕੋਲ ਆ ਕੇ ਖਾ ਕੇ ਜਾਂਦਾ। ਉਹ ਕਹਿੰਦਾ ਮੈਂ ਜ਼ਿੰਦਗੀ 'ਚ ਕਦੇ ਬੀੜੀ, ਤੰਬਾਕੂ ਜਾਂ ਸ਼ਰਾਬ ਜ਼ਿੰਦਗੀ 'ਚ ਨਹੀਂ ਪੀਤੀ ਹੈਗੀ।
ਅੱਛਾ,
ਉਹ ਬੰਦਾ ਮੇਰੇ ਕੋਲ ਆ ਕੇ ਸ਼ਾਮ ਨੂੰ ਜਦੋਂ ਵੀ ਉਹਨੇ ਸਾਢੇ ਅੱਠ ਜਾਣਾ, ਉਹ ਮੇਰੇ ਕੋਲ ਸਪਰਿੰਗ ਰੋਲ ਖਾ ਕੇ ਜਾਂਦਾ ਜੀ।
ਆ ਵੇਖੋ ਜੀ, ਜਿਹੜੇ ਚੰਗੇ ਬੰਦੇ ਨੇ ਤਾਂ ਚੰਗੇ ਹੀ ਨੇ, ਉਹ ਭਾਵੇਂ ਚੰਗੇ ਤੇ
ਚੰਗੇ ਬੰਦੇ ਤਾਂ ਚੰਗੇ ਹੀ ਹੋਣਗੇ ਜੀ, ਚਾਹੇ ਪ੍ਰਵਾਸੀ ਹੈ, ਚਾਹੇ ਪੰਜਾਬੀ ਹੈ, ਚਾਹੇ ਕੋਈ ਵੀ ਹੈ ਜੀ।
ਚਲੋ ਹੋਣਾ ਚੰਗਾ ਚਾਹੀਦਾ, ਪਰ ਮੈਨੂੰ ਇੱਕ ਵੱਖਰਾ ਮਜ਼ਾ ਆਇਆ ਆਪਣੇ ਪੰਜਾਬੀ ਭਰਾ ਨੂੰ ਕਵਰ ਕਰਕੇ। ਤੁਸੀਂ ਜਿਹੜੇ ਤੁਸੀਂ ਰਸਤਾ ਜਿਹੜਾ ਚੁਣਿਆ ਵੀ ਮੈਂ ਜਿਹੜਾ ਮੈਂ ਕੰਮ ਕਰਨਾ, ਮੈਂ ਇਸ ਤੁਹਾਡੀ ਜੋ ਤੁਹਾਡੀ ਜੋ ਰੂਹ ਨੇ ਕਿਹਾ ਤੁਸੀਂ ਉਹ ਕਰ ਰਹੇ ਹੋ, ਬੜਾ ਮਜ਼ੇਦਾਰ।
ਕਿਸੇ ਨਾਲ ਕੋਈ ਲਾਗ ਡਾਟ ਵਾਲਾ ਕੰਮ ਨਹੀਂ, ਕੋਈ ਨਹੀਂ। ਮੈਂ ਵਧੀਆ ਸਾਫ ਸੁਥਰਾ ਕਰੂੰਗਾ ਜੀ। ਹਾਂਜੀ, ਕੋਈ ਇਹ ਨਹੀਂ ਵੀ ਵੀ ਇੱਕ ਤਾਂ ਹੁੰਦਾ ਨਾ ਬੰਦਾ ਹੁੰਦਾ ਵੀ ਲਾਲਚ ਕਰਨਾ ਵੀ ਮੈਂ ਪੈਸਾ ਹੀ ਇਕੱਠਾ ਕਰਨਾ, ਉਹ ਨਹੀਂ ਕੰਮ ਹੈਗਾ, ਨਾਲ ਸੇਵਾ ਵੀ ਹੋਏਗੀ।
ਹਾਂ,
ਔਰ ਮੈਂ ਹੁਣ ਸ਼ੁਰੂ ਕਰਨ ਲੱਗਾ ਨਾਲ ਜਿਹੜਾ ਬੱਚਾ ਦਸ ਸਾਲ ਤੋਂ ਥੱਲੇ ਹੈਗਾ, ਉਹ ਆ ਕੇ ਮੈਨੂੰ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਸੁਣਾਊਗਾ, ਉਹਨੂੰ ਚਾਹੇ ਵੜਾ ਪਾਵ ਖਾਵੇ, ਚਾਹੇ ਇੱਕ ਸਪਰਿੰਗ ਰੋਲ ਖਾਵੇ, ਚਾਹੇ ਆਲੂ ਟਵਿਸਟਰ ਖਾਵੇ, ਚਾਹੇ ਮੋਮੋਸ ਖਾਵੇ, ਹਾਫ ਪਲੇਟ ਉਹਨੂੰ ਫ੍ਰੀ ਦਊਂਗਾ ਜੀ।
ਅੱਛਾ, ਹਾਂ, ਅੱਛਾ ਅੱਛਾ, ਭਾਵੇਂ ਕੋਈ ਵੀ ਹੈ।
ਕੋਈ ਵੀ ਬੱਚਾ ਹਿੰਦੂ ਆ, ਸਿੱਖ ਆ, ਕੋਈ ਵੀ ਆ, ਉਹ ਆ ਕੇ ਮੈਨੂੰ ਆਪਣੇ ਧਰਮ ਦੀਆਂ ਜੀ ਪੰਜ ਪੌੜੀਆਂ ਸੁਣਾ ਦੇਵੇ। ਜੇ ਹਿੰਦੂ ਆ ਤਾਂ ਆਪਣੇ ਧਰਮ ਦੀਆਂ ਸੁਣਾ ਦੇਵੇ, ਸਿੱਖ ਆ ਤਾਂ ਉਹ ਜਪਜੀ ਸਾਹਿਬ ਦੀਆਂ ਸੁਣਾ ਦੇਵੇ, ਜੇ ਕੋਈ ਮੁਸਲਮਾਨ ਆ ਤਾਂ ਕੁਰਾਨ ਦੇ ਵਿੱਚੋਂ ਮੈਨੂੰ ਚਾਰ ਸ਼ਬਦ ਸੁਣਾ ਦੇਵੇ।
ਆਏ ਹਾਏ ਹਾਏ, ਆਹ ਦੇਖੋ ਜੀ
ਹਰ ਬੰਦੇ ਨੂੰ ਮੈਂ ਫ੍ਰੀ, ਬੱਚੇ ਨੂੰ ਦਸ ਸਾਲ ਤੱਕ ਦੇ ਬੱਚੇ ਨੂੰ ਫ੍ਰੀ ਦਊਂਗਾ ਜੀ,
ਤੇਜਾ ਸਿੰਘ ਜੀ, ਸਲਾਮ ਹੈ, ਸਲੂਟ ਹੈ ਤੁਹਾਡੀ ਸੋਚ ਨੂੰ। ਔਰ ਸਰੋਤੇ, ਤੁਸੀਂ ਇਸ ਗੱਲ ਦੇ ਉੱਤੇ ਤੇਜਾ ਸਿੰਘ ਦੀ ਕਮੈਂਟ ਜ਼ਰੂਰ ਕਰਨਾ, ਜਿਹੜੇ ਮਰਜ਼ੀ ਧਰਮ ਦਾ ਆ ਜਾਵੇ, ਆਪਣੇ ਧਰਮ ਦਾ ਹੀ ਪੜ੍ਹ ਜਾਵੇ। ਔਰ ਕਿੰਨੇ ਦਾ ਦਓਗੇ ਜੀ ਉਹਨੂੰ ਫਿਰ ਤੁਸੀਂ?
ਫ੍ਰੀ ਦਊਂਗਾ ਜੀ ਬੱਚੇ ਨੂੰ।
ਫ੍ਰੀ ਦਓਗੇ ਦਸ ਸਾਲ ਤੋਂ ਘੱਟ ਉਮਰ ਦਾ?
ਜਿਹੜਾ ਦਸ ਸਾਲ ਤੱਕ ਦਾ ਬੱਚਾ ਆ ਕੇ ਮੈਨੂੰ ਕੁਰਾਨ ਦੀਆਂ ਜਾਂ ਜਪਜੀ ਸਾਹਿਬ ਦੀਆਂ ਜਾਂ ਗੀਤਾ ਦੀਆਂ ਪੰਜ ਪੰਕਤੀਆਂ ਸੁਣਾਊਗਾ, ਉਸ ਬੱਚੇ ਨੂੰ ਮੈਂ ਫ੍ਰੀ ਦਊਂਗਾ।
ਮਤਲਬ ਮਤਲਬ ਤਾਂ ਇਹ ਹੈ ਵੀ ਜੋ ਰੱਬ ਨਾਲ ਜੁੜੂਗਾ, ਰੱਬ ਤਾਂ ਇੱਕੋ ਹੀ ਹੈ ਨਾ, ਜਿਹੜਾ ਰੱਬ ਵੱਲ ਨੂੰ ਤੁਰੂਗਾ।
ਜੋ ਕਹੂਗਾ ਉਹ ਫ੍ਰੀ ਦਊਂਗਾ ਜੀ, ਜੋ ਖਾਏਗਾ। ਮਹਾਰਾਜ ਵੰਡਿਆ ਕਿਹਨਾਂ ਨੇ ਆ? ਅਸੀਂ ਲੋਕਾਂ ਨੇ ਜੀ।
ਅਸੀਂ ਲੋਕਾਂ ਨੇ ਵੰਡਿਆ।
ਵਾਹ, ਰੱਬ ਇੱਕੋ ਹੀ ਆ ਜੀ, ਰੱਬ ਨਹੀਂ ਵੰਡਿਆ ਹੋਇਆ ਕਿਸੇ ਦਾ ਵੀ।
ਆਹ ਦੇਖੋ ਜੀ, ਬੜਾ ਸੋਹਣਾ, ਵਾਹ ਜੀ ਵਾਹ। ਦੇਖੋ ਜੀ, ਕਿਆ ਵਧੀਆ ਗੱਲ ਕਰੀ ਤੇਜਾ ਸਿੰਘ ਨੇ, ਰੱਬ ਨਹੀਂ ਵੰਡਿਆ ਹੋਇਆ। ਔਰ ਤੁਸੀਂ ਸਰੋਤੇ ਕਮੈਂਟ ਵੀ ਕਰਨਾ ਇਸ ਗੱਲ ਦੇ ਉੱਤੇ, ਔਰ ਇਹਨਾਂ ਕੋਲ ਪਹੁੰਚਣਾ ਵੀ ਹੈ। ਨੰਬਰ ਇੱਕ ਵਾਰੀ ਦੁਬਾਰਾ ਬੋਲੋ ਜੀ ਆਪਣਾ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਈ ਤੇਈ ਤਿੰਨ ਸੌ ਅੱਸੀ, ਬਾਂਸ ਵਾਲੀ ਚੁੰਗੀ ਖਰੜ।
ਵਾਹ ਜੀ ਵਾਹ। ਸਰੋਤਿਓ, ਕਰਿਓ ਕਮੈਂਟ। ਫਿਰ ਮੈਂ ਰਾਜੇਸ਼ ਚੋਪੜਾ ਤੁਹਾਡੇ ਤੋਂ ਇਜਾਜ਼ਤ ਲੈਣਾ। ਕਿਸੇ ਹੋਰ ਵਲੌਗ ਦੇ ਵਿੱਚ ਇਸੇ ਤਰ੍ਹਾਂ ਕਿਸੇ ਨਾ ਕਿਸੇ ਨੂੰ ਮਿਲਾਵਾਂਗੇ, ਉਹਦੀ ਸੋਚ ਦਾ ਤੁਹਾਨੂੰ ਜਿਹੜਾ ਹੈ ਪਤਾ ਲੱਗੇਗਾ ਕਿਸ ਤਰ੍ਹਾਂ ਦੇ ਬੰਦੇ ਨੇ। ਤੇਜਾ ਸਿੰਘ ਜੀ ਕੋਲੋਂ ਮੈਂ ਲੰਘ ਰਿਹਾ ਸੀਗਾ, ਰੁਕ ਗਿਆ, ਖੜ ਗਿਆ, ਤਾਂ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੀ ਸੋਚ ਬਾਰੇ ਪਤਾ ਚੱਲ ਗਿਆ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ।